ਬਾਈ, ਕੀ ਹਾਲ ਚਾਲ ਨੇ? ਤਾਂ ਮੈਂ ਤੁਹਾਡਾ ਆਪਣਾ ਸੁੱਖਾ ਗਿੱਲ ਤੇ ਕੱਲ ਪਰਸੋਂ ਯੂਕੇ ਤੋਂ ਉਤਰਿਆ ਸੀਗਾ ਤੇ ਮੈਂ ਪਹੁੰਚਿਆ ਅੱਜ ਆਪਦੇ ਸਹੁਰੇ ਪਰਿਵਾਰ ਦੇ ਘਰ ਦੇ ਵਿੱਚ, ਜੋ ਮਤਲਬ ਸ਼ਹਿਰ ਦੇ ਵਿੱਚ ਇਹ ਰਹਿੰਦੇ ਆ ਤੇ ਸਬਜ਼ੀ ਵਾਸਤੇ ਬਹੁਤ ਜਗ੍ਹਾ ਇਹਨਾਂ ਨੇ ਬਣਾਈ ਹੋਈ ਆ। ਇੱਥੇ ਤੁਸੀਂ ਵੇਖ ਸਕਦੇ ਹੋ ਤੇ ਸ਼ਹਿਰ ਦੇ ਵਿੱਚ ਹੀ ਆ ਜਿਹੜਾ ਗੁਰਦੁਆਰਾ ਸਾਹਿਬ ਆਪਣਾ, ਉੱਥੋਂ ਥੋੜੀ ਦੂਰ ਤੇ ਪੈ ਜਾਂਦਾ ਮੇਰਾ ਸਹੁਰਾ ਪਰਿਵਾਰ। ਤੇ ਤੁਹਾਨੂੰ ਇਹਦੇ ਬਾਰੇ ਮੈਂ ਜਾਣਕਾਰੀ ਦੱਸਦਾ। ਛੋਟਾ ਟਰੈਕਟਰ ਆ ਜਿਹਨੂੰ ਆਪਾਂ ਕਹਿ ਦਿੰਦੇ ਵੀ ਘਰੇ ਸਬਜ਼ੀ ਲਾਉਣ ਵਾਸਤੇ ਲਿਆ ਸਕਦੇ ਆ। ਇਹਦੀ ਕੀਮਤ ਆ ਸਿਰਫ ਚੌਵੀ ਹਜ਼ਾਰ ਰੁਪਈਆ, ਚੌਵੀ ਪੱਚੀ ਦੇ ਵਿੱਚ ਸਾਨੂੰ ਪਿਆ ਵਾ। ਸਬਸਿਡੀ ਹੈਗੀ ਪਚਾਨਵੇਂ ਸੌ ਰੁਪਈਆ। ਮਤਲਬ ਓਨਲੀ ਇਹ ਚੌਦਾਂ ਹਜ਼ਾਰ ਰੁਪਈਏ ਦੇ ਵਿੱਚ ਤੁਹਾਨੂੰ ਮਿਲ ਜਾਂਦਾ ਵਾ। ਤੇ ਆਪਾਂ ਪਿੰਡਾਂ ਦੇ ਵਿੱਚ ਵੀ ਰਹਿ ਕੇ ਆਪਾਂ ਵੀ ਖੇਤਾਂ ਦੇ ਵਿੱਚ ਨਹੀਂ ਸਬਜ਼ੀਆਂ ਲਾਉਂਦੇ, ਨਾ ਘਰੇ ਲਾਉਂਦੇ ਹਨਾ ਆਪਾਂ। ਇਹ ਵੇਖ ਲਓ, ਆ ਸ਼ਹਿਰ ਦੇ ਵਿੱਚ ਰਹਿ ਕੇ ਸਾਗ ਵੀ ਲੱਗਾ ਵਾ, ਉਧਰ ਨੂੰ ਮਾਰੀ ਆਲਮ ਲਸਣ ਵੀ ਲੱਗਾ ਵਾ ਤੇ ਸਾਰਾ ਕੁਝ ਮਤਲਬ ਇਹਦਾ ਲਾਇਆ ਹੋਇਆ ਵਾ। ਇਹ। ਉਹ ਪਰਾਂ ਦੀ ਕੋਠੀ ਰਹਿ ਜਾਂਦੀ ਪਹਿਲੇ ਪਾਸੇ ਉਧਰ ਤੁਸੀਂ ਦੇਖ ਰਹੇ ਹੋ, ਉਹ ਵਿੰਡੋ ਵਿੱਚ ਦੀ ਗੇਟ ਕੱਢ ਕੇ ਇੱਧਰ ਦਸ ਮਰਲੇ ਦਾ ਪਲਾਟ ਆ ਜਿਹੜਾ ਜਿੱਥੇ ਮੈਂ ਖੜਾ ਵਾਂ। ਤੋਂ ਫਿਰ ਅਸੀਂ ਰਾਇ ਕੀਤੀ ਵੀ ਆਪਾਂ ਕਹਿੰਦਾ ਭਾਜੀ ਇਹਦੇ ਕਈ ਨਾ ਇਹਨੂੰ ਔਖਾ ਹੋ ਜਾਂਦਾ ਸੀ ਕਿਉਂਕਿ ਆਪ ਵੀ ਜੌਬ ਕਰਦਾ, ਸ਼ਹਿਰ ਦੇ ਵਿੱਚ ਟਾਈਮ ਨਹੀਂ ਹੁੰਦਾ ਵਾ, ਪਰ ਪੇਂਡੂ ਸਰਕਲ ਨਾਲ ਜੁੜਿਆ। ਪਿੰਡ ਇਹਨਾਂ ਦਾ ਭਮਾਰ ਸੀ, ਉੱਥੇ ਖੇਤੀਬਾੜੀ ਹੈਗੀ ਮਾਮਲੇ ਤੇ ਦਿੱਤੀ ਹੋਈ ਆ ਤੇ ਬਟ ਇਹਨੂੰ ਮਤਲਬ ਸ਼ੌਂਕ ਹੈ ਚੀਜ਼ਾਂ ਦਾ ਘਰੇ ਲਾਉਣ ਦਾ ਤੇ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ। ਤੇ ਮੈਂ ਵੀ ਹੁਣ ਯੂਕੇ ਤੋਂ ਆਇਆ, ਅਮ ਸੇਵਾ ਸੁਵਾ ਤਾਂ ਮੇਰੀ ਕੀ ਕਰਨੀ ਇਹਨਾਂ ਨੇ, ਆਉਂਦਾ ਨੇ ਮੈਨੂੰ ਸਬਜ਼ੀ ਤੇ ਲਾ ਲਿਆ, ਕਹਿੰਦਾ ਭਾਜੀ ਆਪਾਂ ਸਬਜ਼ੀ ਵਾਹੁਣੀ ਆ। ਪਹਿਲਾਂ ਗੋਭੀ ਲਾਈ ਸੀ, ਹੁਣ ਗੋਭੀ ਅਸੀਂ ਵਾਹੀ ਆ ਇੱਥੇ ਤੇ ਹੁਣ ਦੁਬਾਰਾ ਇੱਥੇ ਲਾਉਣੀ ਗੋਭੀ ਨਾਲ ਗਾਜਰਾਂ ਮਟਰ ਕੋਹ ਲਾ ਕੇ ਜਾਵਾਂਗੇ ਤੇ ਤਿੰਨ ਚਾਰ ਦਿਨ ਹੁਣ ਇੱਥੇ ਡੇਰੇ ਨਾਲੇ ਕੱਲ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਸੇਵਾ ਕਰਾਂਗੇ ਤੇ ਸਾਰੇ ਕੰਮ ਕਰਾਂਗੇ। ਤੇ ਹੁਣ ਮੈਂ ਤੁਹਾਨੂੰ ਇਹ ਚਲਾ ਕੇ ਦਿਖਾਉਣਾ ਵੀ ਚੱਲਦਾ ਕਿਵੇਂ ਆ। ਸੁੱਕੀ ਮਿੱਟੀ ਜੋ ਮਰਜ਼ੀ ਵਾਹੋ, ਇਹਦੇ ਨਾਲ ਬਹੁਤ ਧੱਕੜ ਚੀਜ਼ ਆ। ਘਰੇ ਤੁਸੀਂ ਮਤਲਬ ਜੇ ਪੰਜ ਸੱਤ ਮਰਲੇ, ਦਸ ਮਰਲੇ, ਪੰਦਰਾਂ ਵੀਹ ਮਰਲੇ ਯਾਰ ਤੁਸੀਂ ਮੇਰੇ ਖਿਆਲ ਚ ਅੱਧੇ ਕਿੱਲੇ ਤੱਕ ਵੀ ਇਹ ਵਾਹ ਸਕਦਾ ਵਾ। ਬਹੁਤ ਵਧੀਆ ਚੀਜ਼ ਆ। ਮੰਡੀ ਅਹਿਮਦਗੜ੍ਹੋਂ ਲਿਆ ਸੀ ਇਹ, ਰਾਜਾ ਰਾਜਾ ਅਹ ਆਪਣਾ ਹੈਗਾ ਜਿਹੜਾ ਨਾਮ ਆ ਉਹਦਾ, ਉਹ ਤੋਂ ਲਿਆ ਸੀ ਮੰਡੀ ਅਹਿਮਦਗੜ੍ਹ ਤੋਂ। ਪੈਟਰੋਲ ਤੇ ਚੱਲਦਾ, ਕੋਈ ਇਹਦਾ ਖਰਚਾ ਨਹੀਂਗਾ ਤੇ ਬਹੁਤ ਹੀ ਧੱਕੜ ਚੀਜ਼ ਆ। ਹੁਣ ਮੈਂ ਤੁਹਾਨੂੰ ਚਲਾ ਕੇ ਦਿਖਾਉਣਾ। ਪਸੰਦ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ। ਪਿੱਛੇ ਦੀ ਰੇਸ ਆ, ਹੈਂਡਲ ਨਾਲ ਸਾਫ ਹੋਣਾ, ਹੈਂਡਲ ਖਿੱਚਾਂਗੇ ਸਟਾਰਟ ਹੋਊਗਾ। ਬਹੁਤ ਹੀ ਵਧੀਆ ਚੀਜ਼ ਆ ਇਹ। ਮਤਲਬ ਬਹੁਤ ਹੀ ਵਧੀਆ ਚੀਜ਼ ਆ, ਬੰਦ ਕਰ ਦਿੰਦਾ ਇਹ। ਬੰਦ ਕਰ ਲਿਓ। ਇੱਥੇ ਸੁੱਚ ਲੱਗੀ ਬੰਦ ਗਿਆ। ਬਹੁਤ ਹੀ ਵਧੀਆ ਚੀਜ਼, ਇਹਨਾਂ ਨੂੰ ਸ਼ੇਅਰ ਕਰਿਓ ਵੀਡੀਓ ਨੂੰ ਜੇ ਪਸੰਦ ਲੱਗੇ ਤਾਂ। ਰਾਜਾ ਨਾਂ ਤੇ ਸਰਚ ਮਾਰ ਲਓ ਮੰਡੀ ਅਹਿਮਦਗੜ੍ਹ, ਉੱਥੋਂ ਤੁਹਾਨੂੰ ਮਿਲ ਜੂਗਾ ਵੀਰੇ। ਆਪਣਾ ਨਾਮ ਵੀ ਲੈ ਸਕਦੇ, ਆਪਣੇ ਚੰਗੇ ਫਰੈਂਡ ਆ ਉਹ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ।